ਸੌਦਾ ਸਾਧ ਦੇ ਪੈਰੋਲ ਮਿਲਣ ਦੀ ਖਬਰ ਜਦੋਂ ਸਾਹਮਣੇ ਆਈ ਸੀ, ਉਦੋਂ ਤੋਂ ਹੀ ਇਹ ਚਰਚਾ ਸ਼ੁਰੂ ਹੋ ਗਈ ਸੀ ਕਿ ਹਰਿਆਣਾ ਦੇ ਸਿਆਸੀ ਸਮੀਕਰਨ ਬਦਲਣ ਵਾਲੇ ਨੇ, ਪਰ ਕਿਸ ਰੁਖ ਦੇ ਵਿੱਚ ਵਰਤਣ ਵਾਲੇ ਨੇ, ਬਦਲਣ ਵਾਲੇ ਨੇ, ਇਹਦੀਆਂ ਚਰਚਾਵਾਂ ਚੱਲ ਰਹੀਆਂ ਸੀ, ਕਿਆਸ ਰਹੀਆਂ ਚੱਲ ਰਹੀਆਂ ਸੀ। ਦਰਅਸਲ ਇੱਕ ਨਿੱਜੀ ਅਖਬਾਰ ਦੇ ਵਿੱਚ ਇੱਕ ਰਿਪੋਰਟ ਛਪੀ ਹੈ, ਉਹਦੇ ਉੱਤੇ ਨਾਮ ਲਿਖਿਆ ਹੋਇਆ ਨਿਧੀ ਸ਼ਰਮਾ, ਜ਼ਾਹਿਰ ਤੌਰ ਦੇ ਉੱਤੇ ਪੱਤਰਕਾਰ ਦਾ ਹੋ ਸਕਦਾ ਹੈ, ਪਰ ਦੂਜੇ ਪਾਸੇ ਗੁਰਮੀਤ ਰਾਮ ਰਹੀਮ ਨੂੰ ਲੈ ਕੇ, ਸੌਦਾ ਸਾਧ ਨੂੰ ਲੈ ਕੇ ਇਹ ਸਾਫ਼ ਉਸ ਰਿਪੋਰਟ ਦੇ ਵਿੱਚ ਲਿਖ ਦਿੱਤਾ ਗਿਆ ਹੈ ਕਿ ਡੇਰਾ ਸਿਰਸਾ ਦੇ ਵੱਲੋਂ ਆਪਣੇ ਫਾਲੋਅਰਸ ਨੂੰ ਉਹਨਾਂ ਦੇ ਕੀਤੇ ਜਾਣ ਵਾਲੇ ਸਤਸੰਗ ਦੇ ਵਿੱਚ ਐਲਾਨ ਕਰ ਦਿੱਤਾ ਗਿਆ ਹੈ ਕਿ BJP ਨੂੰ ਵੋਟ ਪਾਈ ਜਾਵੇ। ਯਾਨੀ ਕਿ ਕੀ ਡੇਰਾ ਸੱਚਾ ਸੌਦਾ, ਡੇਰਾ ਸਿਰਸਾ ਜਿਹੜਾ ਹੈ, ਉਹ BJP ਦੇ ਹੱਕ 'ਚ ਭੁਗਤਣ ਜਾ ਰਿਹਾ। ਇਹ ਨਿਊਜ਼ ਰਿਪੋਰਟ ਖਾਸ ਕਰਕੇ ਉਸ ਵੇਲੇ ਸਾਹਮਣੇ ਆਈ ਹੈ ਜਦੋਂ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਜਾਂ ਕਹਿ ਦਈਏ ਸੌਦਾ ਸਾਧ 20 ਦਿਨਾਂ ਦੀ ਪੈਰੋਲ ਤੇ ਬਾਹਰ ਆਏ। 20 ਦਿਨਾਂ ਦੀ ਪੈਰੋਲ ਤੇ ਬਾਹਰ ਆਉਣ ਤੋਂ ਇੱਕ ਦਿਨ ਬਾਅਦ ਹੀ ਇਹ ਨਿਊਜ਼ ਰਿਪੋਰਟ ਸਾਹਮਣੇ ਆ ਗਈ ਹੈ ਔਰ ਉਸ ਰਿਪੋਰਟ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ BJP ਨੂੰ ਵੋਟ ਪਾਉਣ ਵਾਸਤੇ ਕਿਹਾ ਗਿਆ। ਉਸ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਅਜੇ ਤੱਕ ਸਤਸੰਗ ਭਵਨ ਦੇ ਵਿੱਚ ਸਤਸੰਗ ਦੌਰਾਨ ਸਟੇਜ ਤੋਂ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਕਿੱਧਰ ਵੱਲ ਨੂੰ ਝੁਕਾਅ ਹੋ ਸਕਦਾ ਹੈ, ਪਰ ਕਿਹਾ ਗਿਆ ਕਿ ਇਸ ਵਾਰੀ ਖਾਸ ਤੌਰ ਦੇ ਉੱਤੇ ਪੰਡਾਲ ਅੰਦਰ ਜਿੱਥੇ ਕਨਾਤਾਂ ਵਿਛੀਆਂ ਸੀ, ਸੰਗਤਾਂ ਬੈਠੀਆਂ ਸੀ, ਉਹਨਾਂ ਦੇ ਵਿੱਚ ਜਾ ਕੇ ਜਿਹੜੇ ਆਫਿਸ ਬੇਅਰਰਸ ਸੀਗੇ, ਜਿਹੜੇ ਸੇਵਾਦਾਰ ਸੀ, ਉਹਨਾਂ ਲੋਕਾਂ ਦੇ ਵਿੱਚ ਬਹਿ ਕੇ ਗਰੁੱਪ ਬਣਾ ਕੇ ਤੇ ਲੋਕਾਂ ਨੂੰ ਸਮਝਾ ਰਹੇ ਸੀ। ਤੁਹਾਨੂੰ ਮੀਡੀਆ ਰਿਪੋਰਟ ਦੇ ਜ਼ਰੀਏ ਦੱਸਦੇ ਪਏ ਹਾਂ ਕਿ ਉਹਨਾਂ ਨੂੰ ਸਮਝਾਇਆ ਗਿਆ। ਇਹਦੇ ਨਾਲ ਇਹ ਵੀ ਉਸ ਮੀਡੀਆ ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ET ਯਾਨੀ ਕਿ ਇਕਨੋਮਿਕ ਟਾਈਮਜ਼ ਦਾ ਇੱਕ ਆਰਟੀਕਲ ਹੈ, ਉਹਦੇ ਵਿੱਚ ਵੀ ਇਹ ਜਾਣਕਾਰੀ ਲਿਖੀ ਗਈ ਹੈ ਕਿ ਸੰਗਤਾਂ ਨੂੰ ਸਾਫ਼ ਤੌਰ ਦੇ ਉੱਤੇ ਸਮਝਾਇਆ ਗਿਆ ਕਿ BJP ਨੂੰ ਵੋਟ ਪਾਉਣੀ ਹੈ। ਇੱਥੋਂ ਤੱਕ ਵੀ ਅਪੀਲ ਕੀਤੀ ਗਈ ਹੈ ਕਿ ਜਿਹੜੇ BJP ਦੇ ਬੂਥ ਹੈਗੇ ਆ ਉਹ ਵੀ ਭਰੇ ਜਾਣ। ਅਪੀਲ ਕੀਤੀ ਗਈ ਹੈ ਕਿ ਹਰ ਇੱਕ ਕਲੋਨੀ ਵਿੱਚੋਂ, ਹਰ ਇੱਕ ਜਿਹੜਾ ਸੰਗਤਾਂ ਦੇ ਵਿੱਚੋਂ ਇੰਡੀਵਿਜੂਅਲ ਹੈ, ਉਹ ਪੰਜ ਪੰਜ ਲੋਕਾਂ ਨੂੰ BJP ਦੇ ਵੋਟ ਪਾਉਣ ਵਾਸਤੇ ਪ੍ਰੇਰਿਤ ਕਰੇ, ਲੈ ਕੇ ਆਵੇ। ਇੱਕ ਵੱਡੇ ਤੌਰ ਦੇ ਉੱਤੇ ਚੇਨ ਬਣਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਸਤਸੰਗ ਜ਼ਰੀਏ BJP ਨੂੰ ਵੋਟਾਂ ਪਵਾਈਆਂ ਜਾ ਰਹੀਆਂ ਨੇ। ਇਹ ਨਿਊਜ਼ ਰਿਪੋਰਟ ਵਿੱਚ ਖੁਲਾਸਾ ਕੀਤਾ ਗਿਆ, ਇੱਕ ਨਿੱਜੀ ਅਖਬਾਰ ਦੇ ਵਿੱਚ ਖੁਲਾਸਾ ਕੀਤਾ ਗਿਆ ਔਰ ਉਹਦੇ ਵਿੱਚ ਪੂਰਾ ਵੇਰਵਾ ਇਸ ਦਾ ਮੈਂਸ਼ਨ ਕੀਤਾ ਗਿਆ ਕਿ ਕਿਸ ਤਰ੍ਹਾਂ ਇਹ ਅੰਦਰ ਖਾਤੇ ਇਨਫੋਰਮੇਸ਼ਨ ਸਾਹਮਣੇ ਆਈ ਹੈ ਔਰ ਇਸ ਇਨਫੋਰਮੇਸ਼ਨ ਦੇ ਵਿੱਚ ਸਾਫ਼ ਦੱਸਿਆ ਗਿਆ ਕਿ ਸੌਦਾ ਸਾਧ ਦੇ ਜੇਲ੍ਹ ਤੋਂ ਬਾਹਰ ਆਉਣ ਦੇ ਇੱਕ ਦਿਨ ਬਾਅਦ ਹੀ ਇਹ ਐਲਾਨ ਡੇਰਾ ਸਿਰਸਾ ਤੋਂ ਕਰ ਦਿੱਤਾ ਗਿਆ। ਹੁਣ ਸੱਚਾਈ ਕਿੰਨੀ ਕੁ ਹੈ ਪੱਤਰਕਾਰ ਜਾਣ ਸਕਦੇ ਆ। ਜੇ ਅਖਬਾਰ 'ਚ ਛਾਪੀ ਹੈ ਇਹ ਖਬਰ ਤਾਂ ਜ਼ਾਹਿਰ ਤੌਰ ਦੇ ਉੱਤੇ ਪੁਸ਼ਟੀ ਤੋਂ ਬਾਅਦ ਹੀ ਛਾਪੀ ਹੋਵੇਗੀ, ਪਰ ਇਸ ਦੇ ਬਾਵਜੂਦ ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi.